ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਤੁਹਾਡਾ ਵੀ ਖਾਣਾ ਖਾਣ ਤੋਂ ਬਾਅਦ ਪੇਟ ਭਾਰੀ ਭਾਰੀ ਹੋ ਜਾਂਦਾ, ਇੱਕ ਦੋ ਰੋਟੀ ਖਾਣ 'ਤੇ ਹੀ ਘਬਰਾਹਟ ਪੈਦਾ ਹੁੰਦੀ ਆ, ਮਤਲਬ ਰੋਟੀ ਛੇਤੀ ਹਾਜ਼ਮੇ ਨਹੀਂ ਆਉਂਦੀ, ਜੋ ਕਿ ਪ੍ਰੋਬਲਮ ਹੁੰਦੀ ਹੈ ਆਪਣੀ ਪਾਚਨ ਸ਼ਕਤੀ ਦੀ? ਤਾਂ ਇੱਕ ਤੁਹਾਡੇ ਲਈ ਘਰੇਲੂ ਨੁਸਖਾ ਲੈ ਕੇ ਆਏ ਹਾਂ। ਇਹਦੇ ਵਿੱਚ ਆਪਾਂ ਨੇ ਕੀ ਕੀ ਲੈਣਾ ਜਿਹਦੇ ਨਾਲ ਆਪਣਾ ਖਾਣਾ ਹਾਜ਼ਮ ਹੋ ਜਾਵੇ ਅਤੇ ਆਪਾਂ ਪੇਟ ਹਲਕਾ ਫੀਲ ਹੋਵੇ। ਇੱਥੇ ਆਪਾਂ ਨੇ ਉਹਦੇ ਲਈ ਕਿਹੜੀ ਕਿਹੜੀ ਚੀਜ਼ ਲਈ ਆ, ਤੁਹਾਨੂੰ ਦੱਸਦੇ ਹਾਂ, ਜਿਹਦੇ ਨਾਲ ਆਪਣੀ ਪਾਚਨ ਸ਼ਕਤੀ ਦੇ ਵਿੱਚ ਸੁਧਾਰ ਹੋਊਗਾ ਅਤੇ ਆਪਣਾ ਸਰੀਰ ਆ ਜਿਹੜਾ ਤੰਦਰੁਸਤ ਰਹੂਗਾ। ਅਤੇ ਨਾਲ ਹੀ ਆਪਾਂ ਦੱਸਦੇ ਹਾਂ, ਇੱਥੇ ਆਪਾਂ ਲਈ ਆ ਇੱਕ ਚਮਚ ਸੌਂਫ, ਜੋ ਕਿ ਗੈਸ ਦੀ ਪ੍ਰੋਬਲਮ ਠੀਕ ਕਰਨ ਦੇ ਵਿੱਚ ਮਦਦ ਕਰਦੀ ਆ। ਅਤੇ ਨਾਲ ਹੀ ਆਪਾਂ ਨੇ ਲਈ ਆ ਇੱਕ ਚਮਚ ਅਜਵਾਇਣ, ਜੋ ਕਿ ਪੇਟ ਦਰਦ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਆ। ਅਤੇ ਨਾਲ ਹੀ ਆਪਾਂ ਨੇ ਲਿਆ ਇੱਕ ਚਮਚ ਦੇ ਕਰੀਬ ਜੀਰਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਨੇ ਮਿਲਾ ਲੈਣਾ ਅਤੇ ਇੱਕ ਮਿਠਾਸ ਦੇ ਤੌਰ 'ਤੇ ਆਪਾਂ ਨੇ ਇੱਥੇ ਆਪਣੀ ਇਸ ਫੱਕੀ ਦੇ ਵਿੱਚ ਮਿੱਠਾ ਹੋਵੇ, ਤੁਸੀਂ ਚੀਨੀ ਵੀ ਲੈ ਸਕਦੇ ਹੋ, ਪਤਾਸੇ ਵੀ ਲੈ ਸਕਦੇ ਹੋ। ਆਪਾਂ ਨੇ ਇੱਥੇ ਖੇਡਣਾ ਲੈ ਲਿਆ, ਜੋ ਕਿ ਹੁਣ ਦੀਵਾਲੀ ਲੰਘੀ ਹੋਣ ਕਰਕੇ। ਇਹਨਾਂ ਚਾਰੇ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਕੁੰਡੀ ਸੋਟੇ ਨਾਲ ਕੁੱਟ ਸਕਦੇ ਹਾਂ ਜਾਂ ਆਪਾਂ ਮਿਕਸੀ ਦੇ ਵਿੱਚ ਮਿਕਸ ਕਰ ਲੈਂਦੇ ਹਾਂ, ਕਿਉਂਕਿ ਜੇਕਰ ਆਪਣਾ ਪੇਟ ਹੀ ਨਹੀਂ ਸਾਫ਼ ਹੁੰਦਾ, ਜਦ ਤੱਕ ਆਪਣਾ ਸਰੀਰ ਕਈ ਰੋਗਾਂ ਦਾ ਸ਼ਿਕਾਰ ਬਣ ਜਾਂਦਾ। ਇਸ ਲਈ ਆਪਾਂ ਨੂੰ ਸਭ ਤੋਂ ਜ਼ਰੂਰੀ ਆ ਪੇਟ ਦਾ ਸਾਫ਼ ਰਹਿਣਾ, ਗੈਸ ਵਗੈਰਾ ਦਾ ਨਾ ਬਣਨਾ। ਇਸ ਤਰੀਕੇ ਨਾਲ ਆਪਾਂ ਪੀਸਣ ਤੋਂ ਬਾਅਦ ਆਪਣਾ ਇਹ ਫੱਕੀ ਤਿਆਰ ਆ ਮਿੰਟਾਂ ਦੇ ਵਿੱਚ, ਜੋ ਕਿ ਬਹੁਤ ਹੀ ਫਾਇਦੇਮੰਦ ਆ, ਖਾਸ ਕਰ ਬਜ਼ੁਰਗਾਂ ਦੇ ਲਈ, ਕਿਉਂਕਿ ਉਹਨਾਂ ਤੋਂ ਕਸਰਤ ਵਗੈਰਾ ਨਹੀਂ ਹੁੰਦੀ। ਇਸ ਤਰੀਕੇ ਨਾਲ ਆਪਾਂ ਉਹਨਾਂ ਲਈ ਫੱਕੀ ਬਣਾ ਕੇ ਤਿਆਰ ਰੱਖ ਸਕਦੇ ਹਾਂ, ਆਪਾਂ ਵੀ ਲੈ ਸਕਦੇ ਹਾਂ। ਇਹਨੂੰ ਲੈਣ ਦਾ ਤਰੀਕਾ, ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਤੁਸੀਂ ਗਰਮੀਆਂ ਦੇ ਵਿੱਚ ਨੋਰਮਲ ਟੂਟੀ ਦੇ ਪਾਣੀ ਨਾਲ ਲੈ ਸਕਦੇ ਹੋ, ਜੇਕਰ ਸਰਦੀਆਂ ਨੇ ਤੁਸੀਂ ਗੁਨਗੁਨੇ ਪਾਣੀ ਨਾਲ ਲੈ ਸਕਦੇ ਹੋ। ਇਸ ਤਰੀਕੇ ਨਾਲ ਇਹਨਾਂ ਨੂੰ ਅੱਧਾ ਅੱਧਾ ਚਮਚ ਆਪਾਂ ਨੇ ਸੁਬਾਹ ਅਤੇ ਸ਼ਾਮ ਨੂੰ ਲੈਣਾ, ਜਿਸ ਦੇ ਨਾਲ ਆਪਣਾ ਬਹੁਤ ਹੀ ਫਾਇਦਾ ਹੋਊਗਾ। ਅਤੇ ਤੁਸੀਂ ਇਸ ਤਰੀਕੇ ਨਾਲ ਇਹ ਫੱਕੀ ਆਪਣੇ ਘਰ ਪਏ ਮਸਾਲਿਆਂ ਦੇ ਨਾਲ ਹੀ ਤਿਆਰ ਕਰਕੇ ਰੱਖ ਸਕਦੇ ਹੋ ਅਤੇ ਬਹੁਤ ਸਾਰੀ ਬਿਮਾਰੀਆਂ ਤੋਂ ਆਪਾਂ ਬਚ ਸਕਦੇ ਹਾਂ, ਕਿਉਂਕਿ ਆਪਣੇ ਸਰੀਰ ਦੇ ਵਿੱਚ ਜਦ ਤੱਕ ਆਪਣਾ ਪੇਟ ਸਾਫ਼ ਨਹੀਂ ਹੁੰਦਾ, ਆਪਾਂ ਠੀਕ ਨਹੀਂ ਹੋ ਸਕਦੇ ਅਤੇ ਕਬਜ਼ ਦਾ ਬਹੁਤ ਹੀ ਗਲਤ ਆ ਆਪਣੇ ਲਈ। ਇਸ ਤਰੀਕੇ ਨਾਲ ਆਪਣੀ ਗੈਸ, ਪੇਟ ਦੀਆਂ ਬਿਮਾਰੀਆਂ ਸਭ ਠੀਕ ਹੋ ਜਾਣਗੀਆਂ। ਇਸ ਤਰੀਕੇ ਨਾਲ ਫੱਕੀ ਬਣਾ ਕੇ ਤੁਸੀਂ ਕੱਚ ਦੇ ਡੱਬੀ 'ਚ ਜਾਂ ਪਲਾਸਟਿਕ ਦੀ ਡੱਬੀ ਵਿੱਚ ਰੱਖ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋਏ ਜਾਇਓ। ਧੰਨਵਾਦ।